ਆ ਇੱਕ ਤੋਹਫਾ ਹੀ ਆ, ਜਿਹੜੇ ਬੰਦੇ ਨੇ ਚਾਅ ਪੂਰਾ ਕਰਨਾ ਨਹੀਂ ਆਪਦਾ, ਚਾਅ ਪੂਰਾ ਕਰਨਾ, ਉਹ ਛੇ ਹੈ ਜੀ।
ਅੱਛਾ। ਹੂੰ
ਇੱਕ ਮੂੰਹੋਂ ਚੌਗੀ, ਦੂਸਰਾ ਸੂਆ, ਫੁੱਲ ਵੱਡੀ ਕੱਟੀ।
ਹੂੰ ਅੱਛਾ
ਬਾਹਰ ਨਹੀਂ ਤਾਂ ਪੌਣੇ ਛੇ ਫੁੱਟ ਕੱਦ ਆ ਜੀ ਕੱਟੀ ਦਾ।
ਅੱਛਾ, ਪੌਣੇ ਛੇ ਫੁੱਟ ਕੱਦ ਹੈ ਇਹਦਾ।
ਬਾਹਰ ਨਹੀਂ ਆਪਾਂ ਕਹਿੰਦੇ, ਪੌਣੇ ਛੇ ਫੁੱਟ ਕੱਦ ਆ ਕੱਟੀ ਦਾ, ਮੂੰਹ ਚੌਗੀ, ਦੂਸਰਾ ਸੂਆ।
ਹੂੰ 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 ਖੂਬ ਹੈ ਬਈ।
ਸਫਾਈ ਵੇਖੋ ਜੀ, ਜਿਵੇਂ ਪੀੜ੍ਹੀਆਂ ਦੇ ਪਾਵੇ ਨਹੀਂ ਹੁੰਦੇ ਥੱਲੇ, ਉਵੇਂ ਹੈ ਜੀ ਥੱਲੋਂ ਉੱਤੋਂ ਥੱਲੋਂ।
ਹਾਂ ਹਾਂ, ਠੀਕ ਹੈ, ਠੀਕ ਹੈ।
ਮੂੰਹ ਚੌਕ ਤੇ ਕੱਢਦੀ ਹੈ, ਚੌਗੀ ਰਲੀ ਵੀ ਨਹੀਂ ਪੂਰੀ।
ਹੂੰ
ਕੱਦ ਦਾ ਬਾਹਲਾ ਨਹੀਂ ਤਾਂ ਮੇਰੇ ਕੱਦ ਛੇ ਤੋਂ ਉੱਤੇ ਹੈ ਜੀ, ਤੇ ਮੇਰੇ ਮੋਢ ਲੰਘਦੀ ਕੱਟੀ।
ਹੂੰ ਬਿਲਕੁਲ ਹੀ ਬਿਲਕੁਲ। ਇਹ ਕਿੰਨਵੇਂ ਸੂਏ ਆ?
ਇਹ ਦੂਸਰਾ ਸੂਆ ਸੂਣਾ ਜੀ ਕੱਟੀ ਨੇ, ਪਹਿਲਾਂ ਨੇ ਪੰਦਰਾਂ ਕਿਲੋ ਪਾਇਆ, ਫੁੱਲ ਵੱਡੀ ਕੱਟੀ।
ਦੂਸਰਾ ਸੂਆ। ਹਾਂ, ਕਿੰਨਾ ਸੂਆ, ਕਿੰਨਾ ਕੁ ਦੁੱਧ ਦੀ ਉਮੀਦ ਆ?
ਅਠਾਰਾਂ ਕਿਲੋ ਦੀ ਉਮੀਦ ਖੁੱਲੀ ਹੈ ਯਾਰ ਕੀ ਤਾਂ ਜਿਹੜੀ ਸਾਨੂੰ ਕੱਟੀ ਹੈਗੀ, ਉੱਤੋਂ ਲੰਮਾ ਵੇਲ ਕੱਡੀ, ਵੱਡੀ ਕੱਡੀ ਕੱਟੀ।
ਹੂੰ, ਨਹੀਂ ਖੂਪ ਹੈ ਬਈ, ਬੇਲ ਪੱਖੋਂ ਤਾਂ ਖੂਪ ਆ ਤੇ ਬਾਕੀ ਥਣਾਂ ਦਾ ਆਕਾਰ ਤੇ ਬਣਾਵਟ ਬਹੁਤ ਸੋਹਣੀ ਹੈ, ਚਮੜੀ।
ਇਹ ਬਾਈ ਜੀ ਮੇਲਾ ਜਿੱਤਣ ਲਈ ਕੱਟੀ ਹੈ, ਮੇਲਾ ਜਿੱਤਣ ਲਈ। ਸਾਰੇ ਪਾਸੋਂ ਚੰਗੀ, ਇੱਕ ਇੱਕ ਚੀਜ਼ ਚੁਣ ਚੁਣ ਕੇ ਬਣੀ ਇਹਦੇ ਚ। ਜੇ ਕਿਸੇ ਬਰੀਡਰ ਕੋਲ ਹੁੰਦੀ ਤਾਂ ਢਾਈ ਲੱਖ ਮੰਗ ਲੈਂਦਾ ਇਹੋ ਜਿਹੀ ਦਾ।
ਹੂੰ
ਇਹ ਦਿਨ ਲੈ ਜੂ ਇਹ ਵੀ ਦਸ।
ਦਸ ਦਿਨ ਲੈ ਜਾਓ।
ਹਾਂਜੀ, ਵੱਡੀ ਵੱਡੀ ਬਹੁਤ ਆਈ।
ਹੂੰ, ਨਹੀਂ ਨਹੀਂ ਖੂਪ ਹੈ। ਕੀ ਰੇਟ ਰੱਖਿਆ ਫਿਰ ਗੁਰਪ੍ਰੀਤ?
ਇਹ ਦੰਦੀ ਇੱਕ ਪੈਂਹਠ ਹੀ ਦੰਦੀ ਰਲੀ ਨਹੀਂ, ਚੋਗੀ ਹੈ ਜੀ।
ਇੱਕ ਪੈਂਹਠ। ਹਾਂ, ਹੋ ਜੂ ਇੱਕ ਸੱਠ।
ਚੌਕ ਦੇ ਕੱਢ ਦੇ ਦਾਂਗੇ, ਸੱਠ ਦੀ ਕੱਟੀ ਦੇ ਦਾਂਗੇ ਜੀ, ਬਸ ਫਿਕਸ ਰੇਟ।
ਹੂੰ, ਫਿਕਸ ਰੇਟ ਆ।
ਜਵਾਬ ਵੀ ਦੇਵਾਂਗੇ ਸਤਾਰਾਂ ਅਠਾਰਾਂ ਕਿਲੋ ਅਗਲਾ ਆਖੇ ਦਾ।
ਹੂੰ, ਉਹ ਇੱਛਾ ਅਗਲੇ ਦੀ ਜੇ ਕੋਈ।
ਜਿਹੜੀ ਆਪਾਂ ਗੱਲ ਕਰਾਂਗੇ, ਜਿਹੜੀ ਆਪਾਂ ਗੱਲ ਕਰਾਂਗੇ ਪੂਰੀ ਲੱਥਾਂ ਤਸੱਲੀ ਕਰਕੇ ਲੈ ਕੇ ਜਾਓ ਜੀ ਆਪਦੀ।
ਗੱਲ ਤੇ
ਜਿਹੜੀ ਗੱਲ ਕਵਾਂਗੇ ਕੋਈ ਇਹਦੇ 'ਚ ਭਰਮ ਨਹੀਂ ਨਿਕਲਦਾ, ਕੋਈ ਸ਼ਿਕਾਇਤ ਨਹੀਂ ਆਉਂਦੀ, ਕੋਈ ਲੈਣਾ ਨਹੀਂ, ਜਿਵੇਂ ਕਵਾਂਗੇ ਗੱਲ ਉਹੀ ਨਿਕਲੂਗੀ।
ਹੂੰ,
ਜੇ ਆਪਾਂ ਪੰਦਰਾਂ ਕਿਹਾ ਨਾ, ਪੰਦਰਾਂ ਹੀ ਕੱਢੂਗੀ, ਭਲੇ ਚੋ ਕੇ ਲੈ ਜਾ ਆਪਣੇ ਘਰੋਂ ਅਗਲਾ, ਕੋਈ ਆਪਾਂ ਨੂੰ ਭਰਮ ਹੈ ਨਹੀਂ। ਚਾਰ ਟਾਈਮ ਚ ਹੋਵੇ, ਛੇ ਟਾਈਮ ਚ ਹੋਵੇ ਅਗਲਾ। ਮੈਂ ਇਹਦੀ ਗਾਰੰਟੀ ਆਪਾਂ ਵੀਡੀਓ ਵਿੱਚ ਬੋਲ ਕਹਿੰਦੇ ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ ਹੈ ਵੀਰ ਮੇਰੀ, ਉਹ ਪਚਾਸੀ ਵਾਲੀ ਦੀ।
ਉਹ ਕੋਈ ਇਸ ਦੀ।
ਨਾਲੇ ਕੋਈ ਦੇ ਕੇ ਦੇਵੇ ਇਸ ਮੁੱਲ 'ਚ।
ਹੂੰ,
ਜੇ ਆਪਾਂ ਨੂੰ ਭਾਅ ਸਿਰ ਆਈ ਹੈ ਨਾ, ਆਪਾਂ ਭਾਅ ਸਿਰ ਦੇਵਾਂਗੇ ਕੋਈ ਆਪਾਂ। ਵੇਖੋ ਬਾਈ ਜੀ, ਬੋਲ
ਠੀਕ ਹੈ। ਇੱਕ ਰੇਟ ਜਾਏ ਤੇ ਉੱਤੋਂ ਦੁੱਧ ਦੀਆਂ ਛੱਲਾਂ
ਛੱਲਾਂ ਚਵਾਈ ਨਾਲੇ ਬਹੁਤ ਪੋਲੀ ਨਿਕਲੂਗੀ।
ਚਵਾਈ ਪੋਲ ਚ ਹੈ।
ਹਾਂਜੀ ਬਈ, ਕਿੰਨੇ ਦੀ ਦਿੱਤੀ ਤੁਹਾਨੂੰ?
ਇਹ ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ।
ਹਾਂਜੀ।
ਕਿੰਨਾ ਦੁੱਧ ਕਿਹਾ?
ਦੇਖੋ ਜੀ, ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਆਖਿਆ, ਬਾਰਾਂ ਤੇਰਾਂ ਕਿਲੋ
ਦੁੱਧ ਤਾਂ ਇਹਨੇ ਬਾਰਾਂ ਤੇਰਾਂ ਕਿਲੋ ਆਖਿਆ ਸੀ।
ਬਾਰਾਂ ਤੇਰਾਂ ਕਿਲੋ
ਪਾਊਗੀ ਮੈਂ।
ਹਾਂਜੀ ਹਾਂਜੀ, ਪਾਊਗੀ ਹਾਂ।
ਪਾਊਗੀ ਮੈਂ। ਓਕੇ ਜੀ।
ਚਾਰ ਮਹੀਨਿਆਂ ਦੀ ਗੱਭਣ ਹੈਗੀ ਹੈ।
ਹਾਂਜੀ
ਹੂੰ, ਉਹ ਲਓ ਵੀ ਮਿੱਤਰੋ, ਅੱਜ ਆਪਾਂ ਗੁਰਪ੍ਰੀਤ ਕੋਲੇ ਸੰਧੂ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਤਾਂ ਅੱਜ ਤੁਹਾਨੂੰ ਆਪਾਂ ਸਿਰਫ ਪਚਾਸੀ ਹਜ਼ਾਰ ਤੋਂ ਲੈ ਕੇ ਸੋਲਾਂ ਕਿਲੋ ਦੇ ਦੁੱਧ ਦੇ ਰੇਟ ਵਿੱਚ ਹੈ ਨਾ, ਸੋਲਾਂ ਕਿਲੋ ਦੁੱਧ ਵਾਲੀ ਪਚਾਸੀ ਹਜ਼ਾਰ ਰੁਪਏ ਦੇ ਰੇਟ ਤੋਂ ਲੈ ਕੇ ਤੇ ਇੱਕ ਲੱਖ ਸੱਠ ਹਜ਼ਾਰ ਦੇ ਰੇਟਾਂ ਤੱਕ ਮੱਝਾਂ ਦਿਖਾਵਾਂਗੇ, ਬਾਕੀ ਚੰਗਾ ਡਿਸਕਾਊਂਟ ਪਾਵਾਂਗੇ।
ਹਾਂਜੀ ਹਾਂਜੀ ਬਾਈ ਜੀ,
ਗੁਰਪ੍ਰੀਤ ਸਿੰਘ ਨਾਲ ਗੱਲਬਾਤ ਕਰਨੇ। ਹੋਰ ਗੁਰਪ੍ਰੀਤ ਵੀਰ, ਕੀ ਹਾਲ ਚਾਲ ਹੈ?
ਵਧੀਆ ਬਾਈ ਜੀ ਵਧੀਆ। ਆਪਾਂ ਸੁਣਾਓ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਵੀਰ। ਅੱਜ ਫਿਰ ਕਿੰਨੇ ਨਗ ਦਿਖਾ ਰਹੇ ਹੋ ਆਪਣੇ ਦਰਸ਼ਕਾਂ ਨੂੰ?
ਨਾਗ ਤਾਂ ਕਿਸੇ ਬਾਰਾਂ ਤੇਰਾਂ ਜੀ ਮਾਲ ਵਿਕ ਗਿਆ ਵੀ, ਚੱਲ ਸਾਹਮਣੇ ਤੁਹਾਡੇ ਸਾਹਮਣੇ ਸੇਲ ਹੋਇਆ ਮਾਲ ਤਿੰਨ ਤੁਹਾਡੇ ਸਾਹਮਣੇ ਵਿਕਿਆ।
ਹੂੰ ਹੂੰ ਅੱਜ ਆਪਾਂ ਆਏ ਹੋਏ ਬਾਰਾਂ ਤੇਰਾਂ ਨਗ ਦਿਖਾਵਾਂਗੇ।
ਹਾਂ, ਕੁਝ ਗਾਵਾਂ ਨੇ ਵਿੱਚ, ਕੁਝ ਮੱਝਾਂ ਨੇ ਵਿੱਚ, ਛੇ ਸੱਤ ਮੱਝਾਂ ਨੇ, ਚਾਰ ਪੰਜ ਗਾਵਾਂ ਨੇ ਜੀ।
ਹਾਂ, ਤੇ ਰੇਟ ਜਮਾਂ ਜਾਇਜ਼ ਰੱਖਣੇ ਆ।
ਪਚਾਸੀ ਹਜ਼ਾਰ ਤੋਂ ਲੈ ਕੇ ਸੱਠ ਤੱਕ ਰੇਟ ਆ। ਪਚਾਸੀ ਹਜ਼ਾਰ ਚ ਪੰਦਰਾਂ ਸੋਲਾਂ ਕਿਲੋ ਓਟ ਵਾਲੀ ਮੱਝਾਂ ਜੀ, ਚੰਗੀਆਂ ਵੱਡੀਆਂ ਮੱਝਾਂ ਨਾਲੇ, ਕੋਈ ਛੋਟੀ ਮੈਂ ਨਹੀਂ ਕਿਸੇ ਪਾਸਿਓ।
ਹੂੰ,
ਉਹ ਵੇਖੋ ਜੀ ਪਹਿਲੇ ਨੰਬਰ ਵਾਲੀ ਸੋਲਾਂ ਪੰਦਰਾਂ ਸੋਲਾਂ ਕਿਲੋ ਵਾਲੀ ਮੈਂ ਹੀ ਨਾਲੇ।
ਉਹ ਪਚਾਸੀ ਹਜ਼ਾਰ ਦੇ ਵਿੱਚ ਇੱਕ।
ਕੱਢਿਓ ਜੀ ਬਾਹਰ ਮੱਝ, ਚੰਗੀ ਨਸਲ ਵਾਲੀ ਮੈਂ ਨਾ, ਬਾਰਡਰ ਏਰੀਆ ਦੀ ਮੈਂ, ਪੋਲੇ ਮਾਸ ਦੀ ਜਮਾ।
ਅੱਛਾ, ਕੱਢਿਓ ਵੀ, ਤੋਰਿਓ। ਹੂੰ, ਠੀਕ ਹੈ, ਠੀਕ ਹੈ।
ਦੱਸਦੀ ਮੈਂ ਆ ਪੰਦਰਾਂ ਸੋਲਾਂ ਕਿਲੋ ਵਾਲੀ ਮੈਂ ਆਈ, ਕਿਸੇ ਪਾਸੋਂ ਮਾੜੀ ਨਹੀਂ।
ਹੂੰ, ਲੇਵਾ ਲੂਆ ਖੂਬ ਹੈ ਬਈ। ਹੂੰ,
ਸਿੰਗਾ ਸੁੰਗਾ ਦੀ ਬਣਾਵਟ ਸੋਹਣੀ ਹੈ ਜੀ।
ਹਾਂ, ਤਾਂ ਤੋਰ ਕੇ ਦਿਖਾਈਏ।
ਹਾਂਜੀ, ਤੁਰਦੀ ਆ, ਬਾਹਰ ਕੱਢਣਗੇ ਬਾਈ ਨਹੀਂ, ਹੁਣ ਵਿਖਾਓ ਜੀ ਇਹਦਾ।
ਲਓ ਵੀ, ਕੱਢਦੇ ਆ ਬਈ।
ਸੋਲਾਂ ਕਿੱਲੋ ਦੀ ਆਪਾਂ ਓਟ ਚੱਕ ਰਹੇ ਮੈਂ ਜੀ, ਹੋਰ ਦੱਸੋ ਬਾਈ ਜੀ।
ਅੱਛਾ, ਸੋਲਾਂ ਕਿਲੋ।
ਸੋਲਾਂ ਕਿੱਲੋ ਦੀ ਓਟ ਚੱਕ ਰਹੇ, ਚਵਾਈ ਦੀ ਬਾਹਲੀ ਪੋਲੀ ਨਿਕਲਣ ਵਾਲੇ, ਹਜੇ ਕੱਢ ਜੂ ਪੰਜ ਸੱਤ ਦਿਨ ਸੂਣ ਦੇ ਵਿੱਚ।
ਅੱਛਾ, ਪੰਜ ਸੱਤ ਦਿਨ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਤਾਂ ਸੂਏ ਕਿੰਨਵੇਂ ਆ ਵੀ?
ਸੂਆ ਚੌਥਾ ਸੂ ਗਈ ਮੱਝ।
ਚੌਥਾ ਸੂਆ ਸੂਗੀ ਤੇ ਆ ਪੰਜ ਸੱਤ ਦਿਨ ਲੈਂਦੀ ਆ।
ਹਾਂਜੀ ਹਾਂਜੀ ਬਾਈ ਜੀ,
ਤੇ ਭਾਵੇਂ ਤਾਂ ਪਹਿਲਾਂ ਲੈ ਜਾਣੀ ਆ, ਪਹਿਲਾਂ ਲੈ ਜਾਣ, ਜੇ ਨਹੀਂ ਚੋ ਕੇ ਲੈ ਜਾਣ, ਗੱਲ ਇੱਕੋ ਹੀ ਆ।
ਆਨੇ ਚੌਕੇ ਲੈ ਆਏ ਨਾ।
ਆਪਣੇ ਫਾਰਮ ਤੇ ਪਹਿਲਾਂ ਹੀ ਤੁਸੀਂ ਗੱਲ ਕਹਿਣੇ ਹੁੰਦੇ ਹੋ ਵੀ ਉਹ ਆਪਦੀ ਤਸੱਲੀ ਕਰਕੇ ਪਹਿਲਾਂ ਲੈ ਜਾਣੀ ਆ ਪਹਿਲਾਂ।
ਹਾਂ, ਗੱਲ ਇੱਕੋ ਹੀ ਆ। ਚੌਲ ਬੰਨੀ ਖੜੀ ਮੈਂ ਪੂਰਾ ਥੱਲੇ ਜੀ, ਹਜੇ ਪੰਜ ਸੱਤ ਦਿਨ ਲੈ ਜੂ ਸੂਣ ਦੇ ਵਿੱਚ।
ਹੂੰ, ਠੀਕ ਹੈ, ਠੀਕ ਹੈ। ਲਓ ਜੀ ਕਿਸਾਨ ਭਰਾਵੋ, ਦੇਖ ਸਕਦੇ ਹੋ ਬਈ, ਤਾਂ ਜਿੰਨੀਆਂ ਵੀ ਆਪਾਂ ਇਸ ਫਾਰਮ ਦੀਆਂ ਵੀਡੀਓ ਬਣਾਈਆਂ ਤਾਂ ਚੰਗਾ ਰਿਸਪੌਂਸ ਮਿਲਿਆ। ਤੇ ਵੱਡੀ ਗੱਲ ਬਈ, ਜਿੰਨੇ ਵੀ ਦਰਸ਼ਕ ਵੀਰ ਲੈ ਕੇ ਗਏ ਕਦੇ ਕੋਈ ਲਾਂਭਾ ਨਹੀਂ ਆਇਆ। ਵੱਡੀ ਦੂਜੀ ਗੱਲ ਇਹ ਵੀ ਆ। ਤਾਂ ਮੱਝ ਦਾ ਥਣਾਂ ਦਾ ਆਕਾਰ ਵਗੈਰਾ ਦੇਖ ਸਕਦੇ ਹੋ, ਬਹੁਤ ਸੋਹਣੀ ਮੱਝ ਹੈ।
ਬਹੁਤ ਪੋਲੀ ਚਵਾਈ ਦੀ ਲੱਗੀ ਹੈ ਜੀ, ਸੂਣ ਤੱਕ ਮਿਲਦੀ ਆ, ਅੱਠ ਮਹੀਨੇ ਤੱਕ ਮਿਲੀ ਆ ਮੈਂ ਜੀ।
ਤਾਂ ਹੂੰ,
ਅੱਠ ਮਹੀਨੇ ਦੇ ਗੱਭਣ ਹੋ ਕੇ ਬਸ ਛੱਡਣੀ ਪਈ ਹੈ ਜੀ।
ਅੱਛਾ ਜੀ। ਅੱਛਾ, ਸੂੰਦਿਆਂ ਦਾ ਹੀ ਦੁੱਧ ਦਿੰਦੀ ਆ।
ਅੱਠ ਮਹੀਨੇ ਤੱਕ ਗੱਭਣ, ਆਪਣੇ ਏਰੀਆ ਬਹੁਤ ਚੰਗਾ ਬਾਈ, ਸਾਢੇ ਸੱਤ ਅੱਠ ਮਹੀਨੇ ਤੱਕ ਛੱਡਣੀਆਂ ਪੈਂਦੀਆਂ ਆਪ ਨਾਲੇ, ਇੱਕ ਟਾਈਮ ਹੋ ਜਾਂਦੀਆਂ ਨੇ, ਛੱਡਣੀਆਂ ਪੈਂਦੀਆਂ ਆਪ।
ਹੂੰ, ਠੀਕ ਹੈ।
ਇਹਦਾ ਦੁੱਧ ਆਪਣੇ ਸੂਣ ਤੱਕ ਹੀ ਚੋਈ ਜਾਊ ਇਹਨਾਂ ਦਾ।
ਫਿਰ ਗੁਰਪ੍ਰੀਤ, ਰੇਟ ਇਹਦਾ ਕੀ ਰੱਖਿਆ ਵੀ?
ਪਚਾਸੀ ਹਜ਼ਾਰ ਰੁਪਏ ਬਾਈ ਕੁੱਲ।
ਪਚਾਸੀ ਹਜ਼ਾਰ ਰੁਪਇਆ।
ਹਾਂਜੀ,
ਸੱਤ ਦਿਨ ਸੂਣ ਚ ਰਹਿੰਦੇ ਆ ਤੇ ਚੌਥੇ ਸੂਏ ਆ ਤੇ ਸੋਲਾਂ ਲੀਟਰ ਦੁੱਧ ਦੀ ਗਾਰੰਟੀ ਆ, ਆਪਣਾ ਡੱਬੇ ਮਾਰ ਕੇ ਲੈ ਜਾਣ।
ਹਾਂ, ਪੰਜ ਸੱਤ ਦਿਨ ਲੈ ਜਾਓ ਸੂਣ ਚ, ਮੈਂ ਬਹੁਤ ਚੰਗੇ ਆ। ਚੌਥਾ ਸੂਆ, ਦੁੱਧ ਪੰਦਰਾਂ ਸੋਲਾਂ ਕਿਲੋ ਦੀ ਆਪਣੀ ਗਾਰੰਟੀ ਹੈ ਵੀਰ। ਯਾਰ ਬਾਈ ਆਪਾਂ ਖੁਸ਼ ਹਾਂ ਡੱਬੇ ਮਰਾ ਕੇ, ਡੱਬੇ ਮਰਾਉਣ ਵਾਲੇ ਵੀ ਹੈਗੀਆਂ ਵਿੱਚ ਮੱਝਾਂ, ਚੌਦਾਂ ਚੌਦਾਂ ਕਿਲੋ ਡੱਬੇ ਤਿਆਰ ਜਮਾ।
ਹੂੰ, ਠੀਕ ਹੈ ਜੀ। ਦੂਜੀ ਮੱਝ ਦਿਖਾਓ ਵੀਰੇ।
ਆਹ ਕੱਢੋ ਜੀ ਬਾਹਰ।
ਹਾਂਜੀ, ਦਿਓ ਵੀ ਡਿਟੇਲ ਇਸ ਬਾਰੇ ਗੁਰਪ੍ਰੀਤ।
ਇਹ ਵੀ ਚੌਥਾ ਸੂਆ ਸੂਈ ਹੈ ਜੀ, ਮੌਕੇ ਤੇ ਗਿਆਰਾਂ ਕਿਲੋ ਦੁੱਧ ਹੈ ਜੀ। ਸੂਈ ਨੂੰ ਅੱਜ ਚਾਰ ਚਾਰ ਦਿਨ ਹੋ ਗਏ ਤੇ ਗਿਆਰਾਂ ਕਿਲੋ ਮੌਕੇ ਤੇ ਹਾਜ਼ਰ ਤਿਆਰ ਆ ਜਮਾ।
ਅੱਛਾ। ਹੂੰ
ਸੂਈ ਨੂੰ ਗਿਆਰਾਂ ਦਿਨ ਹੋ ਗਏ, ਚਾਰ ਦਿਨ ਹੋ ਗਏ ਜੀ, ਤੇ ਗਿਆਰਾਂ ਕਿਲੋ ਮੌਕੇ ਤੇ ਬੋਲਾ ਤਿਆਰ ਆ।
ਹੂੰ, ਬੋਲਾ ਤਿਆਰ ਆ ਮੌਕੇ ਦਾ।
ਫੁੱਲ ਬੱਚੀ ਲੈ ਮੈਂ ਕੱਦ ਕਾਠ ਵਾਲੀ ਮੈਂ ਆ ਜੀ, ਵੱਡੀ ਮੈਂ ਆ, ਕੋਈ ਛੋਟੀ ਨਹੀਂ ਹੈਗੀ ਕਿਸੇ ਪਾਸਿਓਂ।
ਹੂੰ, ਬਹੁਤ ਸ਼ਾਨਦਾਰ ਮੱਝ ਹੈ ਬਈ। ਤਾਂ ਹਾਈਟ ਲੈਂਥ ਖੂਬ ਹੈ ਬਈ।
ਚੌਂ ਚਵਾ ਦੀ ਬਾਹਲੀ ਪੋਲੀ, ਪੰਦਰਾਂ ਕਿਲੋ ਦੀ ਪਾ ਦੂ ਉਹਦੇ ਖੁੱਲਾ ਹੀ, ਖੁੱਲਾ ਡੁੱਲਾ ਪੰਦਰਾਂ ਕਿਲੋ ਪਾਊਗੀ।
ਅੱਛਾ, ਪੰਦਰਾਂ ਕਿਲੋ। ਇਹਦਾ ਕਿੰਨਾ ਸਮਾਂ ਰਹਿੰਦਾ ਹੈ?
ਬਸ ਸੂਈ ਹੈ ਜੀ ਇਹ, ਗਿਆਰਾਂ ਕਿਲੋ ਮੌਕੇ ਤੇ ਬੋਲਾ ਤਿਆਰ ਆ।
ਅੱਛਾ, ਸੂਈ ਆ, ਗਿਆਰਾਂ ਕਿਲੋ ਮੌਕੇ ਦਾ, ਡੱਬੇ ਮਾਰ ਕੇ ਲੈ ਜਾਣਾ।
ਹਾਂ, ਪੋਲੀ ਪੋਲੀ ਬਹੁਤ ਜ਼ਿਆਦੀ ਹੈ ਜੀ।
ਪਿੱਛੇ ਕੀ ਬੱਚਾ ਜੀ?
ਕੱਟੀ ਮਗਰਾ ਜੀ,
ਪਿੱਛੇ ਕੱਟੀ ਆ, ਉਹ ਖੜੀ ਛੁੰਝੇ ਚ। ਠੀਕ ਹੈ, ਠੀਕ ਹੈ। ਇਹ ਤਾਂ ਮਿੱਤਰੋ ਸਿਉਣੇ ਤੇ ਸੁਹਾਗਾ, ਸੂਈ ਹੋਈ ਆ ਤੇ ਕੱਟੀ ਪਿੱਛੇ ਆ। ਕੱਟਾ ਹੁੰਦਾ ਫਿਰ ਵੀ ਦਿੱਕਤ ਨਹੀਂ ਹੁੰਦਾ ਜਿਹੜਾ।
ਚੰਗੀ ਮੈਂ ਜੀ, ਚੌਂ ਚਵਾ ਦੀ ਬਾਹਲੀ ਪੋਲੀ, ਸਿੰਗਾ ਸੁੰਗਾ ਦੀ ਸੋਹਣੀ, ਕੋਈ ਵੱਡੀ ਨਹੀਂ, ਫੁੱਲ ਕੱਦ ਕਾਠ ਵਾਲੀ ਮੈਂ ਜੀ।
ਹੂੰ, ਠੀਕ ਹੈ। ਤਾਂ ਗਿਆਰਾਂ ਲੀਟਰ ਦੀ।
ਮੌਕੇ ਤੇ ਜਮਾ ਤਿਆਰ, ਜਿਹਨੂੰ ਆਪਾਂ ਡੱਬੇ ਮਰਾ ਸਕਦੇ ਹਾਂ, ਤੋਲ ਕੇ ਲੈ ਕੇ ਜਾ ਸਕਦੇ ਬੰਦਾ ਵਿਅਕਤੀ ਆਣ ਕੇ।
ਠੀਕ ਆ। ਤਾਂ ਫਿਰ ਸੂਆ ਕਿੰਨਵਾਂ ਇਹ?
ਸੂਆ ਚੌਥਾ ਹੀ,
ਰੇਟ ਕੀ ਰੱਖਿਆ?
ਰੇਟ ਇੱਕ ਪੰਜ ਦੇ ਦਾਂਗੇ, ਇੱਕ ਪੰਜ ਦੇ ਦਾਂਗੇ ਜੀ।
ਦੇਣਾ ਕਿੱਥੇ ਤਾਈਂ ਲਾਸਟ? ਇੱਕ ਪੰਜ ਦੀ, ਇੱਕ ਚਾਰ ਦੇ।
ਲਾਸਟ ਇੱਕ ਚਾਰ ਦੀ ਹੈ ਜੀ, ਹਜ਼ਾਰ ਰੁਪਏ ਛੋਟ। ਹਾਂਜੀ, ਗਿਆਰਾਂ ਕਿਲੋ ਡੱਬੇ ਮਰਾ ਉਹ ਤਾਂ ਰੱਖਾਂਗੇ ਜੀ, ਕੋਈ ਗੱਲ ਨਹੀਂ।
ਬਾਕੀ ਘਰੇ ਆਇਆਂ ਦਾ ਮਾਨ ਤਾਨ ਤਾਂ ਰੱਖਣਾ ਹੀ ਪੈਂਦਾ। ਹੂੰ, ਠੀਕ ਹੈ ਜੀ, ਠੀਕ ਆ,
ਚੰਗੀ ਵੱਡੀ ਮੈਂ, ਕੋਈ ਛੋਟੀ ਮੈਂ ਨਹੀਂ ਕਿਸੇ ਪਾਸੇ ਹੋਏਗੀ।
ਠੀਕ ਹੈ ਜੀ।
ਕੱਦ ਕਾਠ ਪੱਖੋਂ ਹੀ ਉੱਤੋਂ ਥੱਲੋਂ ਸਾਰੇ ਪਿੱਠ ਪੁੜੇ ਦੀ ਠੰਡੀ ਮਿੱਠੀ ਬਹੁਤ ਆ ਜੀ, ਬੁੜੀ ਜੀ।
ਹੂੰ, ਠੀਕ ਹੈ ਜੀ, ਠੀਕ ਹੈ। ਹੁਣ ਆਪਾਂ ਤੁਹਾਨੂੰ ਤੀਜੀ ਮੱਝ ਦਿਖਾਉਣੇ ਆ।
ਆਹ ਤੀਜਾ ਸੂਆ ਝੋਟੀ ਜੀ, ਪੰਜ ਥਣੀ ਝੋਟੀ।
ਠੀਕ ਹੈ ਜੀ, ਪੰਜ ਥਣੀ ਆ।
ਹਾਂਜੀ, ਤੇ ਓਟ ਬਹੁਤ ਵੱਡੀ ਆ ਜੀ ਮਗਰ ਦੁੱਧ ਦੀ, ਅਠਾਰਾਂ ਕਿਲੋ ਦੀ ਗਰੰਟੀ, ਬਹੁਤ ਵੱਡੀ ਝੋਟੀ ਆ ਜੀ।
ਠੀਕ ਹੈ ਜੀ। ਹੂੰ, ਹਾਈਟ ਲੈਂਥ ਖੂਬ ਹੈ ਨਾ। ਹੂੰ,
ਵੱਡੀ ਬਹੁਤ ਆ ਕੱਟੀ ਉਂਝ, ਤੀਜਾ ਸੂਆ ਸੂਣਾ ਜੀ ਇਹਨੇ, ਤੇ ਸੋਲਾਂ ਸਤਾਰਾਂ ਕਿਲੋ ਕਹਿੰਦੇ ਪਾਇਆ ਦੂਜੇ ਸੂਏ, ਮਾਲਕਾਂ ਦੇ ਕਹਿੰਦੇ ਮੁਤਾਬਿਕ ਤਾਂ।
ਹੂੰ। ਅੱਛਾ, ਨਾੜਾਂ ਉੱਠੀਆਂ ਪਈਆਂ ਹਨਾ।
ਹਾਂ ਪੂਰੀਆਂ ਅਜੇ ਤੱਕ ਦਿਨ ਬਹੁਤ ਪਏ ਜੀ, ਅਜੇ ਪੰਜ ਸੱਤ ਦਿਨ ਪਏ ਸੂਣ ਦੇ ਵਿੱਚ ਇਹਦੇ।
ਹੂੰ
ਬਹੁਤ ਵਧੀਆ ਅਡਰ ਬਣਾਊਗੀ, ਕੁਆਲਿਟੀ ਵਾਲਾ, ਨਸਲ ਵਾਲਾ। ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ, ਕੱਦ ਪੱਖੋਂ ਇਹ ਵੇਲ ਵੂਲ ਬਹੁਤ ਵਧੀਆ ਮੈਂ ਦੀ ਸੋਹਣਾ।
ਹੂੰ ਤੀਜੇ ਸੂਏ ਸੂਣਾ।
ਹਾਂਜੀ,
ਤਾਂ ਦੁੱਧ ਦਾ ਕਿੰਨਾ ਕੁ ਲੱਗਦਾ ਤੁਹਾਨੂੰ?
ਪੰਦਰਾਂ ਕਿਲੋ ਦਾ ਪਾਊ ਬੜੇ ਖੁੱਲੇ ਆਰਾਮ ਨਾਲ ਹੀ।
ਕਿਲੋ ਦੁੱਧ ਪਾਊਗੀ। ਹੂੰ ਹੂੰ
ਸੀਲ ਸਾਊ ਬਹੁਤ ਆਈ, ਪੰਜੇ ਥਣ ਚੱਲਦੇ ਆ, ਕਹਿ ਕੇ ਦਵਾਂਗੇ ਬਈ, ਪਰ ਦੁੱਧ ਜਿੰਨਾ ਕਹਾਂਗੇ ਦੁੱਧ ਉਨਾ ਹੀ ਪਾਊਗਾ।
ਠੀਕ ਹੈ ਜੀ,
ਆਪਣੇ ਏਰੀਆ ਦਾ ਮਾਲ ਜਮਾ ਖਰਾ ਦੁੱਧ ਨੂੰ ਨਿਕਲਦਾ ਜੀ।
ਠੀਕ ਹੈ ਜੀ। ਤਾਂ ਕੀ ਰੇਟ ਰੱਖਿਆ ਫਿਰ ਗੁਰਪ੍ਰੀਤ ਇਹਦਾ?
ਰੇਟ ਇੱਕ ਤੀਹ ਜੀ।
ਇੱਕ ਤੀਹ।
ਹਾਂਜੀ,
ਹੂੰ। ਕਿੰਨੇ ਦੁੱਧ ਵਾਲੀ ਆ?
ਪੰਦਰਾਂ ਸੋਲਾਂ ਕਿਲੋ ਵਾਲੀ ਇਹ ਵੱਡੀ ਬਹੁਤ ਆ ਮੈਂ ਝੋਟੀ,
ਪੰਦਰਾਂ ਕਿਲੋ। ਹੂੰ, ਨਹੀਂ ਝੋਟੀ ਸ਼ਾਨਦਾਰ ਹੈ, ਪੰਜ ਥਣੀ ਆ, ਤਾਂ ਹਾਈਟ ਲੈਂਥ ਖੂਬ ਹੈ ਬਈ ਵਾਕਿਆ ਜੀ। ਤਾਂ ਦੇਖ ਸਕਦੇ ਹੋ ਕਿਸਾਨ ਭਰਾਵੋ, ਦੇਖੋ ਵੀ ਦੋਸਤੋ, ਵਾਹ ਵੀ ਵਾਹ, ਵੈਰੀ ਗੁੱਡ ਜੀ।
ਕਿਸੇ ਪਾਸੋਂ ਹੱਥ ਨਹੀਂ ਧਰਾਉਂਦੀ ਕੱਟੀ। ਚੌਂ ਚਵਾ ਚ ਆਪਾਂ ਬਹੁਤ ਪੁੱਲ ਆਇਆ ਜੀ, ਵੱਡੀ ਬਹੁਤ ਆਈ।
ਹੂੰ। ਬੜਾ ਮੰਜਾ ਡਾ ਕੇ ਬਹਿ ਜੀ, ਉਹ ਗੱਲ ਆ, ਰਾਜੀ ਪੱਖੋਂ ਵੀ ਕੋਈ ਕਮੀ ਨਹੀਂ।
ਹਾਂ,
ਹੂੰ, ਪਸ਼ੂ ਰਾਜੀ ਹੈ ਤਾਂ ਆਟੋਮੈਟਿਕ ਦੁੱਧ ਵੀ ਦੇਣਾ।
ਨਸਲ ਬਹੁਤ ਚੰਗੀ ਹੈ ਨਾਲੇ ਜੀ, ਇਹ ਤਾਂ ਹਰਿਆਣੇ ਚੋਂ ਆਈ ਹੈ ਜੀ,
ਹੂੰ। ਅੱਛਾ ਅੱਛਾ ਜੀ, ਠੀਕ ਹੈ ਵੀ। ਇਹ ਹੋ ਗਈ ਆਪਣੀ ਤੀਜੀ ਮੱਝ ਹੈ ਨਾ।
ਸਰਸੇ ਏਰੀਏ ਕੰਨੇ ਆਈ ਹੈ ਜੀ। ਹਾਂਜੀ, ਆ ਇੱਕ ਤੋਹਫਾ ਹੀ ਆ, ਜਿਹੜੇ ਬੰਦੇ ਨੇ ਚਾਅ ਪੂਰਾ ਕਰਨਾ ਨਹੀਂ ਆਪਦਾ, ਚਾਅ ਪੂਰਾ ਕਰਨਾ, ਉਹ ਛੇ ਹੈ ਜੀ।
ਅੱਛਾ। ਹੂੰ
ਇੱਕ ਮੂੰਹੋਂ ਚੌਗੀ, ਦੂਸਰਾ ਸੂਆ, ਫੁੱਲ ਵੱਡੀ ਕੱਟੀ।
ਹੂੰ ਅੱਛਾ
ਬਾਹਰ ਨਹੀਂ ਤਾਂ ਪੌਣੇ ਛੇ ਫੁੱਟ ਕੱਦ ਆ ਜੀ ਕੱਟੀ ਦਾ।
ਅੱਛਾ, ਪੌਣੇ ਛੇ ਫੁੱਟ ਕੱਦ ਹੈ ਇਹਦਾ।
ਬਾਹਰ ਨਹੀਂ ਆਪਾਂ ਕਹਿੰਦੇ, ਪੌਣੇ ਛੇ ਫੁੱਟ ਕੱਦ ਆ ਕੱਟੀ ਦਾ, ਮੂੰਹ ਚੌਗੀ, ਦੂਸਰਾ ਸੂਆ।
ਹੂੰ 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 ਖੂਬ ਹੈ ਬਈ।
ਸਫਾਈ ਵੇਖੋ ਜੀ, ਜਿਵੇਂ ਪੀੜ੍ਹੀਆਂ ਦੇ ਪਾਵੇ ਨਹੀਂ ਹੁੰਦੇ ਥੱਲੇ, ਉਵੇਂ ਹੈ ਜੀ ਥੱਲੋਂ ਉੱਤੋਂ ਥੱਲੋਂ।
ਹਾਂ ਹਾਂ। ਓਕੇ ਵੀ ਓਕੇ। ਲਓ ਵੀ ਕਿਸਾਨ ਭਰਾਵੋ, ਦੇਖੋ ਵੀ ਮਿੱਤਰੋ, ਦੇਖ ਸਕਦੇ ਹੋ।
ਚੰਗੀ ਉੱਚੀ ਲੰਮੀ ਪੂਰੀ ਵੱਡੀ ਕੱਟੀ, ਮੂੰਹੋਂ ਚੌਕ ਤੇ ਕੱਢਦੀ ਹੈ, ਚੌਗੀ ਰਲੀ ਵੀ ਨਹੀਂ ਪੂਰੀ।
ਠੀਕ ਹੈ ਜੀ, ਠੀਕ ਹੈ। ਹੂੰ
ਕੱਦ ਦਾ ਬਾਹਲਾ ਨਹੀਂ ਤਾਂ ਮੇਰੇ ਕੱਦ ਛੇ ਤੋਂ ਉੱਤੇ ਹੈ ਜੀ, ਤੇ ਮੇਰੇ ਮੁੱਢ ਲੰਘਦੀ ਕੱਟੀ।
ਹੂੰ ਬਿਲਕੁਲ ਹੀ ਬਿਲਕੁਲ। ਇਹ ਕਿੰਨਵੇਂ ਸੂਏ ਆ?
ਇਹ ਦੂਸਰਾ ਸੂਆ ਸੂਣਾ ਜੀ ਕੱਟੀ ਨੇ, ਪਹਿਲਾਂ ਨੇ ਪੰਦਰਾਂ ਕਿਲੋ ਪਾਇਆ, ਫੁੱਲ ਵੱਡੀ ਕੱਟੀ,
ਦੂਸਰਾ ਸੂਆ। ਹਾਂ। ਕਿੰਨਾ ਸੂਆ, ਕਿੰਨਾ ਕੁ ਦੁੱਧ ਦੀ ਉਮੀਦ ਆ?
ਅਠਾਰਾਂ ਕਿਲੋ ਦੀ ਉਮੀਦ ਖੁੱਲੀ ਹੈ ਯਾਰ ਕੀ ਤਾਂ ਜਿਹੜੀ ਸਾਨੂੰ ਕੱਟੀ ਹੈਗੀ ਉੱਤੋਂ ਲੰਮਾ ਵੇਲ ਕੱਢੀ ਵੱਡੀ ਕਿੱਡੀ ਕੱਟੀ।
ਹੂੰ, ਨਹੀਂ ਖੂਪ ਹੈ ਬਈ, ਬੇਲ ਪੱਖੋਂ ਤਾਂ ਖੂਪ ਆ, ਤੇ ਬਾਕੀ ਥਣਾਂ ਦਾ ਆਕਾਰ ਤੇ ਬਣਾਵਟ ਬਹੁਤ ਸੋਹਣੀ ਹੈ, ਚਮੜੀ।
ਇਹ ਬਾਈ ਜੀ ਮੇਲਾ ਜਿੱਤਣ ਲਈ ਕੱਟੀ ਹੈ, ਮੇਲੇ ਜਿੱਤਣ ਲਈ ਸਾਰੇ ਪਾਸੋਂ ਚੰਗੀ, ਇੱਕ ਇੱਕ ਚੀਜ਼ ਚੁਣ ਚੁਣ ਕੇ ਬਣੀ ਇਹਦੇ ਚ। ਜੇ ਕਿਸੇ ਬਰੀਡਰ ਕੋਲ ਹੁੰਦੀ ਤਾਂ ਢਾਈ ਲੱਖ ਮੰਗ ਲੈਂਦਾ ਇਹੋ ਜਿਹੀ ਦਾ।
ਹੂੰ।
ਇਹ ਦਿਨ ਲੈ ਜੂ ਇਹ ਵੀ ਦਸ।
ਦਸ ਦਿਨ ਲੈ ਜਾਓ।
ਹਾਂਜੀ, ਵੱਡੀ ਵੱਡੀ ਬਹੁਤ ਆਈ।
ਹੂੰ, ਨਹੀਂ ਨਹੀਂ ਖੂਪ ਹੈ। ਕੀ ਰੇਟ ਰੱਖਿਆ ਫਿਰ ਗੁਰਪ੍ਰੀਤ?
ਇਹ ਦੰਦੀ ਇੱਕ ਪੈਂਹਠ ਹੀ ਦੰਦੀ, ਇਹ ਰਲੀ ਨਹੀਂ, ਚੋਗੀ ਹੈ ਜੀ।
ਇੱਕ ਪੈਂਹਠ। ਹਾਂ, ਹੋ ਜੂ ਇੱਕ ਸੱਠ।
ਚੌਕ ਦੇ ਕੱਢ ਦੇ ਦਾਂਗੇ, ਸੱਠ ਦੀ ਕੱਟੀ ਦੇ ਦਾਂਗੇ ਜੀ, ਬਸ ਫਿਕਸ ਰੇਟ।
ਹੂੰ, ਫਿਕਸ ਰੇਟ ਹੈ।
ਜਵਾਬ ਵੀ ਦਵਾਂਗੇ ਸਤਾਰਾਂ ਅਠਾਰਾਂ ਕਿਲੋ ਅਗਲਾ ਆਖੇ ਦਾ।
ਹੂੰ, ਉਹ ਇੱਛਾ ਅਗਲੇ ਦੀ ਜੇ ਵੀ।
ਜਿਹੜੀ ਆਪਾਂ ਗੱਲ ਕਰਾਂਗੇ, ਜਿਹੜੀ ਆਪਾਂ ਗੱਲ ਕਰਾਂਗੇ ਪੂਰੀ ਲੱਥਾਂਗੇ ਉਸ ਗੱਲ ਤੇ। ਆਪਾਂ ਆਪਾਂ ਲਿੱਥਦੇ ਆਏ ਆ ਤੇ ਗਾਂਹ ਵੀ ਲੱਥਾਂਗੇ,
ਹਾਂ, ਠੀਕ ਹੈ ਜੀ, ਠੀਕ ਹੈ। ਲਓ ਜੀ, ਤੋਰ ਕੇ ਦਿਖਾ ਦਿੰਦੇ ਆਪਾਂ ਇੱਕ ਵਾਰੀ ਤੁਹਾਨੂੰ।
ਕਿਰਤ ਕਰਾਂਗੇ ਆਪਾਂ ਆਪਦੀ ਹੱਕ ਦੀ, ਕਿਹਦਾ ਹੱਕ ਨਹੀਂ ਨੱਪਦੇ, ਨਾ ਕਿੰਨਾ ਮਾੜਾ ਕਰਨਾ।
ਹੂੰ, ਬਿਲਕੁਲ ਜੀ, ਬਿਲਕੁਲ। ਇੱਕ ਗੱਲ ਹੈ ਨਾ, ਜਿੰਨੀਆਂ ਮੱਝਾਂ ਆਏ ਨਹੀਂ ਵੀ ਘਰੇ ਜਾ ਕੇ ਸੇਵਾ ਕਰਨੀ ਪਊ, ਦੁੱਧ ਦਾ ਫੇਰ ਹੈ, ਸੇਵਾ ਪੂਰੀ ਹੈ ਤੁਹਾਡੀ।
ਆਪਾਂ ਮਾੜੀ ਪਸ਼ੂ ਆਪਾਂ ਨਾ ਅੱਗੇ ਕਦੇ ਆਇਆ ਭਾ ਆਪਾਂ ਪਚਵੰਜਾ ਤੋਂ ਸ਼ੁਰੂ ਕੀਤੇ ਹੋਏ ਆ, ਤੁਸੀਂ ਵੇਖਿਆ ਵੀਡੀਓ ਵਿੱਚ ਮੇਰੇ ਪਚਵੰਜਾ ਤੋਂ ਸ਼ੁਰੂ ਕੀਤੇ ਸੱਜਣਾ ਮੱਝਾਂ, ਪਰ
ਹੂੰ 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 ਹਾਂ, ਪਚਵੰਜਾ ਸੱਠ ਹਜ਼ਾਰ ਰੁਪਏ ਤੋਂ ਸਟਾਰਟਿੰਗ ਕਰੀ ਹੋਈ ਆ ਆਪਾਂ ਮੱਝਾਂ ਦੀ।
ਵੇਖੋ ਜੀ ਕੱਟੀ ਦਾ ਰੰਗ ਖਰਾ।
ਗਾਈਆਂ ਗਾਈਆਂ ਦੇ ਮੁੱਲ ਦੇ ਵਿੱਚ ਵੀ ਕੱਢੀਆਂ।
ਹਾਂਜੀ ਹਾਂਜੀ, ਜਿਹੋ ਜਿਹਾ ਮਾਲ ਆ ਉਹ ਜਿਹਾ ਮੁੱਲ ਮਿਲਦਾ ਜੀ।
ਹੂੰ, ਮੁੱਲ ਮਿਲਦਾ ਬਿਲਕੁਲ। ਤੇ ਲਓ ਵੀ ਮਿੱਤਰੋ, ਸੁਖਵੰਤ ਵੀਰ ਤੁਹਾਨੂੰ ਤੋਰ ਕੇ ਦਿਖਾਈ ਜਾਂਦਾ ਮੱਝ। ਠੀਕ ਹੈ, ਫਿਰ ਇਹਦਾ ਇੱਕ ਸੱਠ ਹੈ ਹਨਾ?
ਹਾਂਜੀ, ਆਪਾਂ ਸਤਾਰਾਂ ਅਠਾਰਾਂ ਕੋਲ ਚਵਾ ਵੀ ਸਕਦੇ ਹਾਂ, ਚਵਾ ਤਾਂ ਸਕਦੇ ਹਾਂ ਕਿਉਂਕਿ ਕੱਟੀ ਦੱਸਦੀ ਹੈ ਮੂੰਹੋਂ ਆਪਦੀ।
ਹੂੰ ਹੂੰ ਠੀਕ ਹੈ, ਠੀਕ ਹੈ,
ਐ ਆਪਣਾ ਕੋਈ ਐ ਨਹੀਂ ਕੋਈ ਲਸ਼ਕਾ ਲਸ਼ਕੂ ਕੇ ਰੱਖੀਆਂ, ਜਿਹੋ ਜਿਹੀਆਂ ਘਰੇ ਹੁੰਦੀਆਂ ਉਹੋ ਜਿਹੀਆਂ ਰੱਖੀਆਂ ਵੀਰੇ। ਇੱਕ ਉਹਨਾਂ ਵੀਡੀਓ ਪਾਈਆਂ ਧਨਾਰੇ ਪਾ ਲਈ, ਲਸ਼ਕਾ ਲਸ਼ਕੂ ਲਈਏ, ਜੋ ਜਿਹੀ ਹੁੰਦੀ ਆ ਸਾਹਮਣੇ ਦੇਖਣ ਅਗਲੇ ਨੂੰ। ਆਹ ਚੀਜ਼ ਇਹੀ ਆ, ਕੋਈ ਇਹਦੇ ਲੋਕੋ ਨਹੀਂ ਰੱਖਿਆ ਆਪਾਂ,
ਉਹ ਕੰਮ ਹੈ। ਹੂੰ ਹੂੰ ਨਹੀਂ ਸਹੀ ਹੈ ਗੱਲ ਬਿਲਕੁਲ। ਤੇ ਵੱਡੀ ਗੱਲ ਇਹ ਹੈ ਨਾ ਵੀ ਆਪ ਦੇਖ ਰੇਖ ਕਰੀਦੀ ਆ ਤੇ ਆਪ ਨੂੰ ਵੱਲ ਹੈ, ਆਪ ਨੂੰ ਪਤਾ ਵੀ ਇਹ ਇੰਨਾ ਦੁੱਧ ਦੇ ਸਕਦੀ ਹੈ, ਉਹ ਗੱਲ ਵੀ ਨਹੀਂ ਬੰਦੇ ਤੋਂ।
ਆਪ ਦੇਖ ਰਖ ਕਰੀ। ਹਾਂਜੀ, ਸਾਰਾ ਕੁਝ ਆਪਣੇ ਵੱਲ ਆ। ਹਾਂਜੀ, ਸ਼ੁਰੂ ਤੋਂ ਨੱਚ ਰਹੇ ਆਪਾਂ ਜੀ।
ਹੂੰ, ਨਹੀਂ ਨਹੀਂ ਸਹੀ ਹੈ। ਉਹ ਵੀ ਮਿੱਤਰੋ, ਗੁਰਪ੍ਰੀਤ ਤੁਹਾਨੂੰ ਇੱਕ ਹੋਰ ਤੋਹਫਾ ਦਿਖਾਈ ਜਾਂਦਾ। ਤਾਂ ਸੇਲ ਹੋ ਚੁੱਕੀ ਹੈ ਗੁਰਪ੍ਰੀਤ?
ਇਹ ਸੇਲ ਹੋ ਗਈ ਜੀ, ਪੰਜ ਮਹੀਨੇ ਦੀ ਗੱਭਣ ਹੈ, ਸਾਢੇ ਚਾਰ ਮਹੀਨੇ ਦੀ ਗੱਭਣ ਹੈ ਜੀ।
ਅੱਛਾ
ਤੇ ਬਵੰਜਾ ਹਜ਼ਾਰ ਦੀ ਸੇਲ ਕੀਤੀ ਹੈ, ਲੋਕਲ ਬੰਦੇ ਆਏ ਸੀ ਆਪਣੇ ਏਰੀਏ ਦੇ,
ਅੱਛਾ ਜੀ, ਸਾਢੇ ਚਾਰ ਮਹੀਨੇ ਗੱਭਣ, ਬਵੰਜਾ ਹਜ਼ਾਰ ਦੀ ਸੇਲ ਕੀਤੀ ਹੈ।
ਬਵੰਜਾ ਹਜ਼ਾਰ ਦੀ। ਨਾਲੇ ਵੇਖੋ ਜੀ,
ਲਓ ਵੀ ਮਿੱਤਰੋ ਦੇਖੋ, ਇਹ ਹੈ ਮਿੱਤਰੋ ਸੰਧੂ dairyfarm ਦਾ ਤੋਹਫਾ ਹੈ।
ਫੁੱਲ ਵਜਣ ਵਾਲੀ ਮੈਂ ਜੀ, ਨਿੱਕੇ ਸਿੰਘ ਦੀ।
ਤਾਂ ਜਾਇਜ਼ ਭਾਅ ਦੇ ਵਿੱਚ ਤੇ ਦੁੱਧ ਦੇ ਛੱਲਾਂ ਵਾਲੀਆਂ ਮੱਝਾਂ ਤੁਹਾਨੂੰ ਦਿਖਾਈ ਜਾਂਦੇ ਆ। ਤਾਂ ਬਾਕੀ ਆਪਾਂ ਹੂੰ ਠੀਕ ਹੈ ਜੀ।
ਉਹ ਬੰਦੇ ਕੋਲ ਖੜੇ ਇਹਨਾਂ ਨੂੰ ਵੇਚੀ ਆਪਾਂ ਜੀ। ਆਇਓ ਬਾਈ ਜੀ, ਆਇਓ ਗਾਂਹ ਆਜੋ ਜੀ।
ਵਾਸਤੇ ਲੈ ਕੇ ਚੱਲੇ ਜੀ?
ਹਾਂਜੀ ਹਾਂਜੀ, ਘਰ ਵਾਸਤੇ।
ਅੱਛਾ ਜੀ, ਕਿ ਵਪਾਰ ਲੈਣਾ ਬਈ?
ਨਹੀਂ ਜੀ, ਵਪਾਰ ਲੈਣ ਨਹੀਂ, ਸਾਂਭਣ ਵਾਸਤੇ ਲੈ ਕੇ ਗਏ ਹਾਂ।
ਅੱਛਾ ਜੀ, ਸਾਂਭਣ ਵਾਸਤੇ।
ਘਰੇ ਸਾਂਭਣ ਖਾਤਰ ਮੈਂ ਰੱਖੀ ਹੈ ਇਹ।
ਹਾਂਜੀ ਹਾਂਜੀ।
ਪਹਿਲਾਂ ਵੀ ਲੈ ਜਾਂਦੇ ਰਹਿੰਦੇ ਹੋ ਇਸ ਫਾਰਮ ਤੋਂ?
ਪਹਿਲਾਂ ਆਏ ਆ, ਹਾਂ।
ਅੱਗੇ ਵੀ ਆਏ ਆ ਇੱਕ ਦੋ ਵਾਰੀ, ਇੱਕ ਦੋ ਪਸ਼ੂ ਲਗਾਏ ਆ, ਪਸ਼ੂ ਚੰਗਾ ਨਿਬੜਦਾ ਖਰ ਵਿੱਚ।
ਹੂੰ, ਅੱਛਾ ਵੀ ਜੇ ਇਹ ਜਿਹਾ ਇੱਥੇ ਦੁੱਧ ਕਹਿਤਾ ਉਹੀ ਗਾਹਾਂ ਨਿਕਲਦਾ।
ਹਾਂਜੀ, ਮਤਲਬ ਵੀ ਉਹ ਜਿਹੀ ਉੱਥੇ ਗਾਹਾਂ ਸਾਨੂੰ ਅ, ਇਹਦਾ ਰਿਜ਼ਲਟ ਮਿਲਦਾ ਹੈ।
ਬਸ ਗੱਲ ਉਹੀ ਨਿਕਲੂਗੀ ਜਿਹੜੀ ਮਤਲਬ ਇਹ ਦੱਸਤੀ।
ਹਾਂ, ਇਹਦਾ ਹਾਂਜੀ,
ਹੂੰ, ਠੀਕ ਹੈ, ਠੀਕ ਹੈ ਬਈ, ਓਕੇ ਬਈ, ਓਕੇ।
ਬਈ ਕਿੰਨੇ ਦੀ ਦਿੱਤੀ ਤੁਹਾਨੂੰ?
ਇਹ ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ,
ਬਵੰਜਾ ਹਜ਼ਾਰ ਦੀ।
ਹਾਂਜੀ।
ਕਿੰਨਾ ਦੁੱਧ ਕਿਹਾ?
ਦੇਖੋ ਜੀ ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਆਖਿਆ, ਬਾਰਾਂ ਤੇਰਾਂ ਕਿਲੋ
ਦੁੱਧ ਤਾਂ ਇਹਨੇ ਬਾਰਾਂ ਤੇਰਾਂ ਕਿਲੋ ਆਖਿਆ ਸੀ।
ਬਾਰਾਂ ਤੇਰਾਂ ਕਿਲੋ
ਪਾਊਗੀ ਮੈਂ।
ਹਾਂਜੀ ਹਾਂਜੀ, ਪਾਊਗੀ ਹਾਂ।
ਪਾਊਗੀ ਮੈਂ। ਓਕੇ ਜੀ।
ਚਾਰ ਮਹੀਨਿਆਂ ਦੀ ਗੱਭਣ ਹੈਗੀ ਹੈ।
ਹਾਂਜੀ, ਤੇਰਾਂ ਕਿਲੋ ਮੌਕੇ ਡੱਬਿਆਂ ਦਾ ਤਿਆਰ ਆ, ਤੇਰਾਂ ਕਿਲੋ ਡੱਬਿਆਂ ਮੌਕੇ ਦਾ।
ਹੂੰ, ਓਕੇ ਓਕੇ। ਹੂੰ, ਮੌਕੇ ਦਾ। ਪਿੱਛੇ ਕੀ ਹੈ?
ਕੱਟਾ ਫੀ ਮੇਲ ਕਾਫ ਆ ਬਈ, ਚੰਗੀ ਉਹ ਬੈਠਾ ਬਈ।
ਅੱਛਾ ਆ ਬੈਠਾ। ਅੱਛਾ ਅੱਛਾ, ਠੀਕ ਹੈ।
ਹਾਂਜੀ, ਚੰਗੀ ਨਸਲ ਵਾਲੀ ਮੈਂ ਆ ਬਈ।
ਹੂੰ,
ਮੌਕੇ ਤੇਰਾਂ ਕਿਲੋ ਹਾਜ਼ਰਾ ਤੇ ਪੰਦਰਾਂ ਸੋਲਾਂ ਸਤਾਰਾਂ ਤੱਕ ਉਮੀਦ ਹੈਗੀ ਆਪਣੀ।
ਠੀਕ ਹੈ।
ਮੈਂ ਆ ਚਾਰ ਪੰਜ ਦਿਨ ਹੀ ਹੋਇਆ ਜੀ, ਸਟਾਰਟ ਹੀ ਬਹੁਤ ਵਧੀਆ ਕੀਤੀ ਜੀ ਕਮੜੀ।
ਸੂਈ ਨੂੰ ਕਿੰਨਾ ਸਮਾਂ ਹੋਇਆ? ਚਾਰ ਪੰਜ ਦਿਨ ਹੀ ਹੋਏ। ਮੰਨ ਲਓ ਬੋਲੇ ਤੇ ਫਿਰਦੀ ਆ।
ਹਾਂਜੀ, ਇਹ ਬੰਬ ਕੱਢੀ ਫਿਰਦੀ ਹੈ ਥੱਲੇ ਜੀ, ਪਲਾਂ ਦੇ ਕੱਟੀ ਦੂਸਰੇ
ਹੂੰ ਹੂੰ ਲਓ ਮਿੱਤਰੋ ਦੇਖੋ, ਦੁੱਧ ਦੀਆਂ ਛੱਲਾਂ ਹੀ ਨੇ ਰਹੀਆਂ।
ਬਈ। ਤੇਰਾਂ ਕਿਲੋ ਮੌਕੇ ਦੇ ਡੱਬਿਆਂ ਵਾਲਾ
ਹੂੰ
ਹੈ। ਟਾਈਮ ਡੇਢ ਵੱਜਿਆ ਤੇ ਕਿੱਥੇ ਛੇ ਵਜਣੇ ਜਾ ਕੇ।
ਹੂੰ ਬਿਲਕੁਲ ਬਿਲਕੁਲ, ਹਜੇ ਮੰਨ ਲਓ ਵੀ ਟਾਈਮ ਹੀ ਥੋੜਾ ਹੋਇਆ।
ਹਾਂ, ਨਾਲੇ ਲੋਕਲ ਵੀਡੀਓ ਵਾਲਾ ਘਰ ਦੀ ਹਨਾ, ਕਿਹੜਾ ਮੰਡੀ ਬਾਜ਼ਾਰ ਲੱਗੇ ਆ।
ਹੂੰ, ਸਹੀ ਹੈ।
ਸਾਢੇ ਸੱਤ ਵਜੇ ਚਵਾਈ ਕੀਤੀ ਹੈ, ਸੱਤ ਵਜੇ ਦੀ।
ਅੱਛਾ ਜੀ, ਸਾਢੇ ਸੱਤ ਵਜੇ ਦੀ। ਠੀਕ ਹੈ ਵੀ ਗੁਰਪ੍ਰੀਤ, ਫਿਰ ਇਹਦਾ ਆਪਾਂ ਕੀ ਰੇਟ ਰੱਖਿਆ ਹੋਇਆ?
ਸਫਾਈ ਬਹੁਤ ਆ ਜੀ, ਬਹੁਤ ਚੰਗੀ। ਮੈਂ ਏਰੀਆ ਬਹੁਤ ਚੰਗਾ ਜੀ ਜਿਹੜਾ ਮੈਂ ਆਈ ਆ।
ਹੂੰ, ਤੇ ਵੱਡੀ ਗੱਲ ਵੀ ਘਰੇ ਤਸੱਲੀ ਕਰਕੇ ਹਨਾ ਚੋ ਕੇ, ਇੱਕ ਡੰਗ ਚੋ, ਦੋ ਡੰਗ ਚੋ, ਉਹ ਤੁਹਾਡੀ ਇੱਛਾ ਹੈ ਬਈ, ਕਿੰਨੀ ਵਾਰੀ ਚੋ ਸਕਦੇ ਹੋ ਇਸ ਇਸ ਫਾਰਮ ਦੇ ਉੱਤੇ।
ਹਾਂ, ਮੌਕੇ ਚੋਕ ਲੱਗ ਜਾ ਸਕਦੇ ਆ।
ਲਓ ਜੀ ਦੋਸਤੋ, ਦੇਖ ਸਕਦੇ ਹੋ ਵੀ ਬਹੁਤ ਸੋਹਣਾ ਸ਼ਾਨਦਾਰ ਲੇਵਾ।
ਭਲਾ ਭੁਲਾ ਤੇ ਹੈਗੀ ਹੈ ਜੀ, ਬੜੀ ਬੜੀ ਭਾਲਾ ਉਰਲੇ ਪਾਸੇ, ਪਰ ਚਵਾਈ ਦੀ ਬਾਹਲੀ ਭੋਲੀ ਹੈ ਜੀ।
ਹੂੰ ਹੂੰ
ਲੇਵਾ ਬਹੁਤ ਸੋਹਣਾ ਕੱਢਦੀ ਟਾਈਮੋ ਟਾਈਮ ਤੇ ਤਾਂ।
ਓਕੇ, ਤਾਂ ਕੀ ਰੇਟ ਰੱਖਿਆ ਗੁਰਪ੍ਰੀਤ ਦਾ ਫਿਰ?
ਇੱਕ ਪੰਦਰਾਂ ਜੀ।
ਇੱਕ ਪੰਦਰਾਂ।
ਹਾਂਜੀ, ਇੱਕ ਬਾਰਾਂ ਚ ਦੇ ਦਾਂਗੇ, ਹਜ਼ਾਰ ਛੋਟ ਕਰ ਦਾਂਗੇ ਵਿੱਚੋਂ।
ਹੂੰ
ਇੱਕ ਗਿਆਰਾਂ ਦੀ ਮੈਂ ਦੇ ਦਾਂਗੇ ਆਪਾਂ ਫਿਕਸ ਜਮਾ।
ਇੱਕ ਗਿਆਰਾਂ ਦੇ ਦਿਆਂਗੇ,
ਹਾਂਜੀ, ਭਾਵੇਂ ਚਾਰ ਟਾਈਮ ਚ ਹੋਵੇ, ਪੰਜ ਟਾਈਮ ਚ ਹੋਵੇ, ਅਗਲਾ ਤਸੱਲੀ ਕਰ ਲੈ ਪੂਰੀ ਆਪਦੀ। ਆਪਾਂ ਨੂੰ ਕੋਈ ਲਾਂਭਾ ਨਹੀਂ, ਭਾਵੇਂ ਛੇ ਟਾਈਮ ਚ ਹੋਵੇ।
ਉਹ ਅਗਲੇ ਦੀ, ਉਹ ਕੋਈ ਚੱਕਰ ਨਹੀਂ ਆਪਣੇ ਫਾਰਮ ਤੇ।
ਹਾਂ, ਆਪਾਂ ਠੋਕ ਕੇ ਰੁਪਏ ਲਾਣੇ ਨਾ ਤੇ ਠੋਕ ਕੇ ਪਾਸ ਕਰਕੇ ਲੈ ਕੇ ਜਾਵੇ ਅਗਲਾ।
ਹੂੰ ਠੀਕ ਹੈ ਜੀ, ਠੀਕ ਹੈ, ਲਿਆਓ ਵੀਰੇ ਆ।
ਆਹ ਸੂਆ ਪਹਿਲਾਂ ਸੂਈ ਹੈ ਕੱਟੀ, ਤੇ ਕੱਲ ਹੀ ਸੂਈ ਹੈ ਤੇ ਮਗਰ ਵੀ ਕੱਟੀ ਤੇ ਕੱਲ।
ਹੂੰ ਅੱਛਾ, ਕੱਲ ਹੀ ਸੂਈ ਆ, ਪਹਿਲਾਂ ਨਾ।
ਹਾਂ, ਪਹਿਲਾਂ ਨਾ ਜੀ, ਮੂੰਹੋਂ ਦੋਂਦੀ ਹੈ ਜੀ, ਦੋਂਦਰੇ ਕੱਢਦੀ ਹੋਈ ਵੀ ਨਹੀਂ ਦੋਂਦੀ ਹੈ ਜੇ, ਖਾਲੀ ਹੋਈ ਹੈ ਕੱਟੀ ਤੇ ਬੁੱਲ ਜਮਾ, ਕੋਈ ਓਲ ਨਹੀਂ ਕੀਤੀ, ਕੋਈ ਭਰਮ ਨਹੀਂ ਕੀਤਾ।
ਹੂੰ ਹੂੰ ਠੀਕ ਹੈ। ਪਿੱਛੇ ਕੱਟੀ ਆ ਆਹ।
ਹਾਂਜੀ, ਠੰਡੀ ਬਹੁਤ ਨਿਕਲੀ ਹੈ ਜੀ, ਵੱਡੀ ਬਹੁਤ ਆ ਕੱਟੀ ਜੀ।
ਹੂੰ ਹੂੰ ਫਿਰਦੀ ਹਜੇ ਬੋਲੇ ਤੇ ਆ।
ਦੁੱਧ ਪਾ ਦੂਗੀ ਬਾਰਾਂ ਤੇਰਾਂ ਕਿਲੋ ਖੁੱਲ੍ਹਾ ਜੀ, ਤੇ ਸੱਤ ਕਿਲੋ ਬੋਲ ਦਾ ਸਟਾਰਟਿੰਗ ਹੋਈ ਹੈ ਜੀ ਇਹਦੀ।
ਹੂੰ ਅੱਛਾ, ਤਾਂ ਉਹ ਸੀਲ ਆ।
ਬਹੁਤ ਸੀਲ ਆ ਜੀ, ਚਵਾਈ ਦੀ ਬਹੁਤ ਪੋਲੀ ਨਿਕਲੀ ਆ, ਸਫਾਈ ਬਹੁਤ ਆ ਲੇਵੇ ਦੀ।
ਹੂੰ ਠੀਕ ਹੈ।
ਇਹ ਤਾਂ ਖਾਲੀ ਹੋਈ ਹੈ ਕੱਟੀ ਹੈ ਜੇ, ਸਾਰੇ ਵੀਰਾਂ ਨੂੰ ਪਤਾ ਪਹਿਲਾਂ ਕੱਟੀ ਖਾਲੀ ਹੋਈ ਤਾਂ ਹੌਲੀ ਚੱਲੂਗੀ।
ਹੂੰ ਸਹੀ ਹੈ,
ਗਿਆਰਾਂ ਬਾਰਾਂ ਕਿਲੋ ਖੁੱਲ੍ਹਾ ਪਾ ਦੂਗੀ, ਸੋਹਣੀ ਕੱਟੀ ਉੱਤੋਂ ਥੱਲੋਂ ਲੈ ਕੇ। ਥਾਂ ਤੋਂ ਬਹੁਤ ਸੋਹਣਾ ਲੱਗਿਆ।
ਠੀਕ ਹੈ ਵੀਰੇ। ਤਾਂ ਫਿਰ ਗੁਰਪ੍ਰੀਤ ਇਹਦਾ ਕੀ ਰੇਟ ਰੱਖਿਆ ਵੀਰੋ?
ਇੱਕ ਦਸ ਦੀ ਕੱਟੀ ਦੇ ਦਾਂਗੇ ਜੀ।
ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ ਬਾਈ ਜੀ,
ਹੂੰ ਵਿੱਚੋਂ ਮਾਨ ਤਾਨ ਅੱਡ।
ਮਾਨ ਤਾਨ ਕਰ ਦਾਂਗੇ ਘਰੇ ਆਂਦਾ ਪਿਆ ਕੱਟੀ।
ਠੀਕ ਹੈ, ਨਾਲ ਕੱਟੀ ਹੈ ਮਿੱਤਰੋ, ਪਹਿਲਣ ਤਾਂ।
ਹਾਂਜੀ, ਮੂੰਹੋਂ ਦੋਂਦਰੇ ਕੱਢਦੀ ਹੈ, ਦੋਂਦੀ ਹੋ ਰਲੀ ਵੀ ਨਹੀਂ ਵੀਰ।
ਠੀਕ ਹੈ, ਓਕੇ।
ਹਾਂਜੀ, ਚੰਗੀ ਵੱਡੀਆਂ ਕੱਟੀਆਂ ਸਾਰੀਆਂ, ਕੋਈ ਮਾੜੀ ਮੈਂ ਕਿਸੇ ਕੋਈ ਵੀ ਹੈ ਨਹੀਂ ਆਪਣੇ ਕੋਲ, ਸਾਰੇ ਚੰਗੀਆਂ ਨੇ।
ਹੂੰ ਚੱਲ ਲਓ ਵੀ ਮਿੱਤਰੋ, ਇਸ ਫਾਰਮ ਦੇ ਉੱਤੇ ਆਪਾਂ ਸੰਧੂ dairyfarm ਤੇ ਆਪਾਂ ਤੁਹਾਨੂੰ ਘੱਟੋ ਘੱਟ ਵੀ ਸੱਤ ਅੱਠ ਨਗੀਨੇ ਦਿਖਾਤੇ।
ਹਾਂਜੀ ਹਾਂਜੀ, ਦੋ ਤਿੰਨ ਗਾਵਾਂ, ਹਾਂ ਦੋ ਤਿੰਨ ਗਾਵਾਂ ਦਿਖਾਉਣੇ ਤੁਹਾਨੂੰ ਪਰਲੇ ਪਾਸੇ ਜਾ ਕੇ ਜੀ ਆਪਾਂ।
ਤਾਂ ਇੱਕ ਤਾਂ ਅੱਜ ਵਿਕੀ ਜਾਂਦੀ ਸੀ ਮੌਕੇ ਦੀ, ਇੱਕ ਉਹ ਹੋ ਗਈ ਹੈ ਨਾ, ਤਾਂ ਦੋ ਗਾਈਆਂ ਦਿਖਾਉਣੇ ਆ। ਹੂੰ ਠੀਕ ਆ।
ਹਾਂਜੀ ਬਾਈ ਜੀ, ਹਾਂਜੀ ਹਾਂਜੀ
ਤਾਂ ਆਉਣ ਵਾਲੇ ਮਿੱਤਰਾਂ ਨੂੰ ਕੀ ਕਹਿਣਾ ਆਪਣੇ ਫਾਰਮ ਦੇ ਉੱਤੇ ਸੁਵਿਧਾ?
ਬਾਈ ਜੀ, ਆਓ ਦੋ ਤਸੱਲੀ ਕਰਕੇ ਲੈ ਕੇ ਜਾਓ ਜੀ ਆਪਦੀ। ਜਿਹੜੀ ਗੱਲ ਕਵਾਂਗੇ ਕੋਈ ਇਹਦੇ 'ਚ ਭਰਮ ਨਹੀਂ ਨਿਕਲਦਾ, ਕੋਈ ਸ਼ਿਕਾਇਤ ਨਹੀਂ ਆਉਂਦੀ, ਕੋਈ ਲੈਣ ਨਹੀਂ, ਜਿਵੇਂ ਕਵਾਂਗੇ ਗੱਲ ਉਹੀ ਨਿਕਲੂਗੀ।
ਹੂੰ
ਜੇ ਆਪਾਂ ਪੰਦਰਾਂ ਕਿਹਾ ਨਾ, ਪੰਦਰਾਂ ਹੀ ਕੱਢੂਗੀ, ਭਾਵੇਂ ਚੋ ਕੇ ਲੈ ਜਾ ਆਪਣੇ ਘਰੋਂ ਅਗਲਾ, ਕੋਈ ਆਪਾਂ ਨੂੰ ਭਰਮ ਹੈ ਨਹੀਂ। ਚਾਰ ਟਾਈਮ ਚ ਹੋਵੇ, ਛੇ ਟਾਈਮ ਚ ਹੋਵੇ ਅਗਲਾ।
ਉਹ ਕੋਈ ਚੱਕਰ ਨਹੀਂ
ਆਹ ਮੈਂ ਇਹਦੀ ਗਰੰਟੀ ਆਪਾਂ ਵੀਡੀਓ ਵਿੱਚ ਬੋਲ ਕਹਿੰਦਾ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਹੈ ਵੀਰ ਮੇਰੀ, ਉਹ ਪਚਾਸੀ ਵਾਲੀ ਦੀ।
ਇਸ ਦੀ।
ਨਾਲੇ ਕੋਈ ਦੇ ਕੇ ਦੇਵੇ ਇਸ ਮੁੱਲ 'ਚ।
ਹੂੰ
ਜੇ ਆਪਾਂ ਨੂੰ ਭਾਅ ਸਿਰ ਆਈ ਹੈ ਨਾ, ਆਪਾਂ ਭਾਅ ਸਿਰ ਦੇਵਾਂਗੇ ਕੋਈ ਆਪਾਂ। ਵੇਖੋ ਬਾਈ ਜੀ, ਬਹੁਤ
ਠੀਕ ਆ। ਇੱਕ ਰੇਟ ਜਾਏ ਤੇ ਉੱਤੋਂ ਦੁੱਧ ਦੀਆਂ ਛੱਲਾਂ
ਛੱਲਾਂ ਚਵਾਈ ਨਾਲੇ ਬਹੁਤ ਪੋਲੀ ਨਿਕਲੂਗੀ।
ਚਵਾਈ ਪੋਲ ਚ ਹੈ।
ਹਾਂਜੀ ਹਾਂ, ਚਾਰ ਗਾਵਾਂ ਜੀ, ਤੇ ਗਾਵਾਂ ਦੇ ਭਾਅ ਵੀ ਜਾਂ ਮੱਝਾਂ ਵਾਂਗੂ ਸਸਤੇ।
ਚਾਰ ਗਾਈਆਂ ਹੋਰ ਲਿਆਂਦੀਆਂ ਇਸ ਵਾਰ। ਹੂੰ ਹੂੰ
ਜੇ ਆਪਾਂ ਮੱਝਾਂ ਦੇ ਭਾਅ ਹਰੇਕ ਪਸ਼ੂ ਹਰੇਕ ਨਾਲੋਂ ਘੱਟ ਹੁੰਦੇ ਨਾ ਆਪਣੇ, ਤੇ ਗਾਵਾਂ ਦੀ ਬਹੁਤ ਵਧੀਆ ਭਾਅ ਨੇ।
ਹੂੰ
ਤਾਜ਼ੀਆਂ ਸੂਈਆਂ ਗਾਵਾਂ, ਜਿਵੇਂ ਆਹ ਗੋਲੈਂਡੋ ਕ੍ਰੋਸ ਗਾਂ, ਗਰਲੈਂਡੋ ਤੇ ਅਮਰੀਕਨ ਕ੍ਰੋਸ, ਠੰਡੀ ਮਿੱਠੀ ਬਹੁਤ ਜ਼ਿਆਦੀ ਹੈ ਜੀ।
ਠੀਕ ਹੈ। ਇਹ ਗਾਂ। ਹੂੰ
ਜਿਵੇਂ ਮਰਜ਼ੀ ਬੈਠੇ ਰਹੋ। ਦੁੱਧ ਹੈਗਾ ਜੀ ਚੌਦਾਂ ਪੰਦਰਾਂ ਕਿਲੋ ਮੌਕੇ ਦਾ, ਮੌਕੇ ਦਾ ਬਹੁਤ ਸੀਲ ਆ ਜੀ।
ਮੌਕੇ ਦਾ ਸੀਲ ਪੂਰੀ ਹੈ।
ਮਗਰ ਬੱਛਾ, ਚੌਥਾ ਦਿਨ ਸੂਈ ਨੂੰ, ਚੌਦਾਂ ਪੰਦਰਾਂ ਕਿਲੋ ਮੌਕੇ ਤੋਂ ਦੁੱਧ ਹਾਜ਼ਰ ਆ।
ਹੂੰ ਹੂੰ ਕਿੰਨਵੇਂ ਸੂਏ?
ਸੂਆ ਤੀਜਾ ਜੀ, ਮੂੰਹੋਂ ਛਿੱਗੀ ਇਹ ਵੀ, ਸੂਆ ਤੇ ਤੀਜਾ ਸੂਈ ਹੈ ਜੀ, ਮੂੰਹੋਂ ਛੇ ਦੰਦ, ਚੰਗੀ ਗਾਂ ਜੀ, ਗੌਰਮੈਂਟ ਵਾਲਾ ਗੁਰਲੈਂਡ ਕ੍ਰੋਸ ਹੈ ਜੀ।
ਅੱਛਾ ਜੀ। ਅੱਛਾ ਜੀ, ਠੀਕ ਹੈ। ਓਕੇ ਜੀ। ਤਾਂ ਫਿਰ ਬਈ ਕੀ ਡਿਮਾਂਡ ਰੱਖੀ ਹੋਈ ਆ?
ਠੰਡੀ ਮਿੱਠੀ ਬਹੁਤ ਜ਼ਿਆਦਾ ਹੈ ਜੀ। ਡਿਮਾਂਡ ਬਾਈ ਇਹਦਾ ਚਾਲੀ ਹਜ਼ਾਰ ਰੁਪਇਆ ਦਾ ਮੁੱਲ ਆ, ਅਠੱਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਹਾਂਜੀ, ਜੈਸ ਨੂੰ ਹੀ ਹੈ ਜੀ, ਮਾਨਤਾ ਨਹੀਂ, ਜੈਸ ਨੂੰ ਹੀ ਆ ਬਾਈ ਇਹ ਤਾਂ, ਗਾਵਾਂ ਜੈਸ ਨੂੰ ਹੀ ਕਰਾਂਗੇ ਬਾਈ ਜੀ।
ਯੈਸ ਨੋ ਹੀ ਆ ਕਿ ਮਾਨਤਾਨ ਹੋ ਜੂ? ਯੈਸ ਨੋ ਆ। ਤਾਂ ਦੁੱਧ ਕਿੰਨਾ ਦੱਸਿਆ
ਚੌਦਾਂ ਪੰਦਰਾਂ ਕਿਲੋ ਮੌਕੇ ਦੇ, ਇਹਦਾ ਚੋਲੇ ਸ਼ਾਮ ਨੂੰ ਬੰਦਾ ਆਣ ਕੇ।
ਮੌਕੇ ਦਾ? ਦੁੱਧ ਚੰਗਾ।
ਹਾਂ ਵੀਰੇ, ਨਾ ਭਾ ਖਰਾ।
ਹਾਂ ਹੂੰ ਠੀਕ ਆ ਵੀ, ਠੀਕ ਆ।
ਆਹ ਤੋਕੜ ਗੱਭਣ ਆ ਗਈ ਬਾਈ ਜੀ, ਇਹ ਪੰਜ ਮਹੀਨੇ ਦੀ ਗੱਭਣਾ ਤੇ ਦਸ ਕਿਲੋ ਦੁੱਧ ਆ।
ਅੱਛਾ ਜੀ। ਅੱਛਾ ਜੀ।
ਚੰਗੀ ਠੰਡੀ ਬਹੁਤ ਇਹ ਵੀ। ਇਹ ਤਾਂ ਬਾਈ ਜੀ ਤੀਹ ਕਿੱਲੋ ਵਾਲੀ ਵੈੜ ਸੀ, ਫਾਰਮ ਤੋਂ ਆਈ ਸੀ।
ਹੂੰ
ਇਹ ਨਾ ਕਿਸੇ ਬੰਦੇ ਨੇ ਲੈ ਲਈ ਸੀ ਕਿਸੇ ਨੇ, ਮਤਲਬ ਫਾਰਮ ਤੋਂ, ਉਹਦੇ ਕੋਲ ਸੰਭਾਲ ਨਹੀਂ ਹੋਈ, ਉਹ ਚਲੇਗਾ ਬਾਹਰ, ਤੇ ਉਸ ਬਾਈ ਕੋਲ ਆਪਾਂ ਲਈ ਆ।
ਹੂੰ ਅੱਛਾ ਜੀ। ਅੱਛਾ।
ਤੇ ਹੁਣ ਦਸ ਬਾਰਾਂ ਕਿੱਲੋ ਦੁੱਧ ਹੈਗਾ ਤੇ ਹੈਗਾ ਜੀ, ਉਹਦੇ ਕੋਲ ਸੀ ਇੱਕੀ ਬਾਈ ਕਿੱਲੋ, ਪੰਜ ਮਹੀਨੇ ਗੱਭਣ ਥੱਲੇ, ਚਾਰ ਮਹੀਨੇ ਗੱਭਣ ਥੱਲੇ, ਤੇ ਹੁਣ ਛੇ ਮਹੀਨੇ ਗੱਭਣ ਹੋ ਚੱਲੀ ਹੈ ਜੀ ਇਹ।
ਹੂੰ ਹੂੰ ਠੀਕ ਹੈ ਰੁਪਏ।
ਠੰਡੀ ਮਿੱਠੀ ਵੀ ਬਹੁਤ ਆ ਜੀ, ਦਸ ਤੋਂ ਬਾਹਰ ਦੁੱਧ ਹੈਗਾ ਜੀ।
ਹੂੰ ਅੱਛਾ ਜੀ, ਦਸ ਤੋਂ ਪਲੱਸ ਹੈ ਦੁੱਧ?
ਇਹ ਮੂੰਹੋਂ ਦੰਦੋਂ ਰਲ ਗਈ ਇਹ।
ਦੁੱਧ ਦਸ ਤੋਂ ਪਲੱਸ ਹੈ।
ਹਾਂਜੀ ਹਾਂਜੀ, ਇਹ ਤਾਂ ਲੈਣ ਦੇਣ ਸੱਠ ਹਜ਼ਾਰ ਰੁਪਏ ਜੀ।
ਹੂੰ ਸੱਠ ਹਜ਼ਾਰ ਰੁਪਏ ਲੈਣ ਦੇਣਾ।
ਹਾਂਜੀ, ਛੇ ਮਹੀਨੇ ਦੀ ਗੱਭਣ ਤੇ ਦਸ ਕਿੱਲੋ ਦੁੱਧ ਆ ਮੌਕੇ, ਦਸ ਗਿਆਰਾਂ ਕਿੱਲੋ ਤਿਆਰ ਏ।
ਕਿੰਨਾ ਸਮਾਂ ਸੂਈ ਨੂੰ? ਗੱਭਣਾ। ਠੀਕ ਹੈ, ਫਿਰ ਤਾਂ ਮੰਨ ਲਓ ਵੀ ਸੂੰਦੇ ਤਾਂ ਦੁੱਧ ਦੇਣ ਵਾਲੀ ਨਸਲ ਹੋ ਗਈ।
ਹਾਂਜੀ ਹਾਂਜੀ ਹਾਂਜੀ, ਆਹ ਘਰ ਦੀ ਬਰੀਡ ਤਿਆਰ ਕੀਤੀ ਜੀ ਆਪਾਂ,
ਹੂੰ ਅੱਛਾ ਜੀ।
ਬਹੁਤ ਚੰਗੀ ਵੱਛੀ ਹੈ ਜੀ, ਘਰੋਂ ਤਿਆਰ ਕੀਤੀ ਏ।
ਹੂੰ ਇਹ
ਇਹ ਤਾਂ ਉਂਝ ਦਿਖਾਈਏ ਪਰ ਵੇਚਣ ਵਾਸਤੇ ਹੈ ਨਹੀਂ ਇਹ, ਉਂਝ ਸ਼ੌਂਕ ਲਈ ਰੱਖੀ ਹੈ ਘਰੇ, ਇੱਕ ਹੀ ਰੱਖੀ ਹੈ ਜੀ।
ਹੂੰ ਸ਼ੌਂਕ ਨਾਲ ਘਰੇ ਰੱਖ ਰੱਖਿਆ। ਹੂੰ ਫਿਰ ਇਹਦਾ?
ਇਹ ਵੀ ਛੇ ਮਹੀਨੇ ਗੱਭਣੋਂ ਚੱਲੀ ਨਾਲੇ, ਇਹ ਤਾਂ ਘਰ ਵਾਸਤੇ ਰੱਖੀ ਹੈ ਜੀ, ਐਂ ਕਿ ਇਹਨੂੰ ਹੁਣ ਲਾਵੇ, ਉਂਝ ਦਿਖਾਈ ਆ ਆਪਾਂ।
ਅੱਛਾ ਜੀ। ਹੂੰ ਠੀਕ ਆ।
ਚੰਗੀ ਨਸਲ ਦੀ ਵੈੜ ਆ।
ਹੂੰ
ਇਹਦੀ ਮਾਂ ਚਾਲੀ ਪਲੱਸ ਕਿੱਲੋ ਵਾਲੀ ਸੀ, ਤਰਤਾਲੀ ਚੁਤਾਲੀ ਕਿੱਲੋ ਚਵਾ ਕੇ ਦਿੱਤਾ ਸੀ ਇਹਦੀ ਮਾਂ ਦਾ ਆਪਾਂ, ਤਾਂ ਰੱਖ ਲਈ ਸੀ ਘਰੇ।
ਠੀਕ ਹੈ। ਹੂੰ ਅੱਗੇ ਫੀਡ ਵਗੈਰਾ ਪਾ ਰੱਖਿਆ ਹੈ।
ਹਾਂਜੀ
ਠੀਕ ਹੈ ਵੀ।
ਠੀਕ ਹੈ ਜੀ।
ਹੂੰ
ਇਹਨੂੰ ਜਿਹੜਾ ਆਪਾਂ ਸੇਮਨ ਭਰਾਇਆ ਜੀ, ਫੁੱਲ ਰਿਕਾਰਡ ਆਪਣੇ ਕੋਲ ਪਿਆ ਜੀ।
ਅੱਛਾ।
ਹਾਂਜੀ, ਵਧੀਆ ਸੇਮਨ ਭਰਾ ਜੀ, ਦੋ ਹਜ਼ਾਰ ਇੱਕੀ ਸੌ ਦਾ ਵਧੀਆ ਸੇਮਨ ਭਰਾਇਆ ਸੀ।
ਹੂੰ
ਆਪਾਂ ਦਿਖਾ ਵੀ ਦਾਂਗੇ, ਨਾਮ ਨਹੀਂ ਯਾਦ ਮੈਨੂੰ ਹੈਗਾ, ਦਿਖਾ ਦਿਓ।
ਹੂੰ
ਰਮਾਂਡਾ ਰਮਾਂਡਾ ਦਾ ਭਰਾਇਆ ਸੀ ਬਈ, ਸਟਰਾ ਪਿਆ ਆਪਣੇ ਕੋਲ ਰਮਾਂਡਾ ਦਾ
ਅੱਛਾ, ਸਬੂਤ ਸਾਰਾ ਪਿਆ, ਪ੍ਰੂਫ ਵਗੈਰਾ।
ਸਾਰਾ ਪਿਆ ਜੀ। ਤੇ ਬਿਆਲੀ ਤਰਤਾਲੀ ਕਿਲੋ ਦੀ ਮਾਂ ਦਾ ਰਿਕਾਰਡ ਸੀ। ਜੇ ਵੇਚਣੀ ਆਪਾਂ ਵੇਚ ਹੀ ਦੇਵਾਂਗੇ ਹੁਣ ਮੋੜ ਚੱਲ ਸ਼ੌਂਕੀ ਵੀ ਰੱਬ ਇਹਨਾਂ ਨੂੰ ਦੇ ਦਾਂਗੇ ਮੁੱਲ, ਕੋਈ ਉਹਨੂੰ ਫੋਨ ਉਹੀ ਲਾਵੇ ਚੰਗਾ ਰੁਪਏ ਭਰ ਸਕਦਾ।
ਹੂੰ ਅੱਛਾ। ਹੂੰ ਠੀਕ ਹੈ। ਤਾਂ ਕਿੱਥੋਂ ਕੁ ਤੱਕ ਕੋਈ ਮੁੱਲ ਦਾ?
ਇਹ ਖੀ ਇਹਦੀ ਉਮਰ ਹੈ ਜੇ ਅਠਾਰਾਂ ਮਹੀਨੇ ਉਮਰ ਆ ਤੇ ਛੇ ਮਹੀਨੇ ਗੱਭਣ ਆ, ਤੇ ਲੱਖੋਂ ਬਾਹਰ ਜਾਊਗੀ ਵੀਰੇ ਬੈੜ, ਉਹ ਫੋਨ ਲਾਵੇ ਬੰਦਾ।
ਹੂੰ ਹੂੰ ਲੱਖੋਂ ਬਾਹਰ ਵਾਲਾ ਫੋਨ ਲਾਵੇ।
ਹਾਂਜੀ, ਅੰਦਰ ਆਣ ਲਾਵੇ।
ਹੂੰ ਕਿਉਂਕਿ ਬਈ ਪ੍ਰੂਫ ਵੀ ਹੈ ਤੇ ਗਾਂ ਸੀਮਨ ਵੀ ਫਿਰ।
ਪਰ ਬਹੁਤ ਸਾਂਭੀ ਗਾਂ ਵੱਛੀ ਇਹ, ਬਹੁਤ ਚੰਗੀ ਹੈ ਜੀ।
ਹੂੰ ਠੀਕ ਹੈ ਵੀਰੇ, ਠੀਕ ਹੈ।
ਉੱਤੋਂ ਥੱਲੋਂ ਲੋਰੇ ਮਾੜੇ ਜੀ ਨੂੰ
ਤਾਂ ਅੱਗੇ ਆਪਾਂ ਇਹ ਵੀ ਦਿਖਾਉਣੇ।
ਇਹ ਵੀ ਦਿਖਾਉਣੀ। ਇਹ ਮੂੰਹੋਂ ਚੋਗੀ, ਇਹਦਾ ਬੱਚਾ ਮਰ ਗਿਆ ਜੀ, ਐਕਸਪਾਇਰ ਹੋ ਗਿਆ ਤੇ ਚਾਰ ਪੰਜ ਦਿਨ ਐਕਸਪਾਇਰ।
ਅੱਛਾ ਜੀ। ਹੂੰ
ਠੰਡੀ ਮਿੱਠੀ ਬਹੁਤ ਆ, ਦੁੱਧ ਬਾਰਾਂ ਤੇਰਾਂ ਕਿੱਲੋ, ਦੋ ਮਹੀਨੇ ਦੀ ਗਾਂ ਸੂਈ ਸੀ ਇਹ।
ਹੂੰ ਅੱਛਾ ਵੀਰ, ਦੋ ਮਹੀਨਿਆਂ ਦੇ।
ਹਾਂਜੀ, ਦੁੱਧ ਹਾਂ ਕਹਿ ਕੇ ਦਵਾਂਗੇ ਆਪਾਂ, ਹੁਣ ਕਹਿ ਵੀ ਸਕਦੇ ਵੀਹ ਦਿਨ ਦੀ ਸੂਈ ਸੀ ਨਾ, ਬੱਚਾ ਤਾਂ ਹੈ ਨਹੀਂ ਸਾਹਮਣੇ, ਪਰ ਜਿਹੜੀ ਗੱਲ ਖਰੀ ਆ ਉਹ ਹੀ ਕਵਾਂਗੇ।
ਠੀਕ ਆ। ਹੂੰ
ਦੁੱਧ ਹੈਗਾ ਬਾਰਾਂ ਤੇਰਾਂ ਕਿੱਲੋ।
ਬਾਰਾਂ ਤੇਰਾਂ ਕਿਲੋ ਮੌਕੇ ਦਾ।
ਹਾਂਜੀ,
ਠੀਕ ਆ ਵੀਰ। ਤਾਂ ਸੂਏ ਕਿੰਨਵੇਂ ਸੀ?
ਚੰਗੀ ਸੂਆ ਦੂਸਰਾ।
ਦੂਸਰਾ ਸੂਆ।
ਠੀਕ ਹੈ ਜੀ, ਠੀਕ ਹੈ। ਤਾਂ ਕੀ ਰੇਟ ਰੱਖਿਆ ਹੋਇਆ ਗੁਰਪ੍ਰੀਤ ਇਹਦਾ?
ਪੈਂਤੀ ਹਜ਼ਾਰ ਰੁਪਏ ਜੀ, ਸਿਰਫ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ ਰੁਪਏ। ਹੂੰ, ਬਾਕੀ ਮਾਨਤਾਨ ਹੋ ਜੂ।
ਮਾਨਤਾਨ ਕਰਾਂਗੇ ਔਰ ਘਰੇ ਆਏ ਸਾਰਾ ਦਾ ਮਾਨ ਕਰਾਂਗੇ। ਪਰ ਚੀਜ਼ ਆਪਾਂ ਸਾਰੀਆਂ ਖਰੀਆਂ ਸਹੀ ਆ, ਜਿੰਨੀਆਂ ਵੀ ਪਸ਼ੂ ਵਿਖਾਏ, ਮੱਝਾਂ ਵਿਖਾਈਆਂ ਉਧਰ ਆਪਾਂ ਸਾਰੀਆਂ ਖਰੀਆਂ ਨਿਕਲੀਆਂ, ਕੋਈ ਲਾਂਭਾ ਨਹੀਂ ਆਉਂਦਾ ਕੋਈ।
ਓਕੇ ਵੀ। ਹੂੰ, ਜਿੰਨੀਆਂ ਚੀਜ਼ਾਂ ਦਿਖਾਈਆਂ ਖਰੀਆਂ ਹੀ ਆ, ਮੱਝਾਂ ਕੀ ਗਾਈਆਂ ਕੀ। ਹੂੰ, ਠੀਕ ਹੈ ਜੀ। ਤਾਂ ਫੋਨ ਨੰਬਰ ਬਸ।
ਤਰਾਨਵੇਂ ਜ਼ੀਰੋ ਉਣਹੱਤਰ ਅਠਾਈ ਜ਼ੀਰੋ ਚੌਂਹਠ
ਓਕੇ, ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਚੱਲੀ ਜਾਂਦਾ ਮਿੱਤਰੋ, ਤੁਸੀਂ ਵੀ ਲੈਣ ਦੇ ਚਾਹਵਾਨ ਵੀਰ ਮੱਝਾਂ ਗਾਈਆਂ ਤਾਂ ਜਾਇਜ਼ ਰੇਟਾਂ ਦੇ ਵਿੱਚ ਤਾਂ ਗੱਲਬਾਤ ਕਰ ਸਕਦੇ ਹੋ ਗੁਰਪ੍ਰੀਤ ਨਾਲ ਸੰਧੂ dairyfarm ਤੇ।
ਜਮਾ ਜਾਇਜ਼ ਜੀ। ਹਾਂਜੀ ਹਾਂਜੀ।
ਓਕੇ ਵੀਰੇ।